ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਵਰਸੋਏ ਹੋਏ ਪਵਿੱਤਰ ਤੀਰਥ ਸਥਾਨ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ, ਪਿੰਡ ਸੁੱਜੋਂ ਦੇ। ਇਸ ਪਵਿੱਤਰ ਤੀਰਥ ਸਥਾਨ ਦੀ ਨੀਂਹ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਆਪਣੇ ਪਿਆਰੇ ਸੇਵਕ ਭਾਈ ਨਿਰੰਜਨ ਸਿੰਘ ਜੀ ਦੇ ਖੇਤਾਂ ਵਿੱਚ ਖੁਦ ਨਿਸ਼ਾਨਦੇਹੀ ਕਰਕੇ 13 ਸਾਵਣ ਦਿਨ ਬੁੱਧਵਾਰ ਸੰਨ 1911 ਵਿੱਚ ਰੱਖੀ। ਇਸ ਪਵਿੱਤਰ ਤੀਰਥ ਸਥਾਨ ਦੀ ਨੀਂਹ ਰੱਖਣ ਤੋਂ ਬਾਅਦ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਨੇ ਇਸ ਤੀਰਥ ਸਥਾਨ ਦੀ ਵਿਸ਼ਾਲਤਾ ਦਾ ਪ੍ਰਗਟਾਵਾ ਕਰਦੇ ਹੋਏ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਬਚਨ ਉਚਾਰੇ ਅਤੇ ਆਖਿਆ ਕਿ ਇਹ ਸਾਡਾ ਤੀਰਥ ਸਥਾਨ 16 ਘੁਮਾਂ ਜ਼ਮੀਨ ਵਿੱਚ ਹੋਵੇਗਾ। 7 ਘੁਮਾਂ ਜ਼ਮੀਨ ਵਿੱਚ ਮੇਰੀ ਸੰਗਤ ਦੇ ਆਏ ਹੋਏ ਗੱਡੇ ਤੇ ਗੱਡੀਆਂ ਹੀ ਖੜ੍ਹਿਆ ਕਰਨਗੇ ਤੇ 2 ਘੁਮਾਂ ਜ਼ਮੀਨ ਵਿੱਚ ਮੇਰੀ ਸੰਗਤ ਦੇ ਜੋੜੇ ਪਏ ਹੋਣਗੇ। ਇਸ ਪਵਿੱਤਰ ਸਥਾਨ ਦੀ ਨੀਂਹ ਰੱਖਣ ਤੋਂ ਬਾਅਦ ਆਪ ਜੀ ਦੇ ਸੇਵਕ ਭਾਈ ਹਰਜਿੰਦਰ ਸਿੰਘ ਜੀ ਨੇ ਆਪ ਜੀ ਨੂੰ ਆਖਿਆ ਕਿ ਹਜ਼ੂਰ, ਆਪ ਜੀ ਹੁਕਮ ਕਰੋ ਤਾਂ ਮੈਂ ਗੜ੍ਹਸ਼ੰਕਰ ਤੋਂ ਮਿਸਤਰੀ ਲੈ ਆਵਾਂ। ਤਾਂ ਪਾਤਸ਼ਾਹ ਨੇ ਕਿਹਾ, ਉਡੀਕ ਕਰ, ਸਾਡੇ ਸੇਵਕ ਆਪਣੇ ਆਪ ਆ ਜਾਣਗੇ। ਕਹਿੰਦੇ ਕੁਝ ਸਮਾਂ ਲੰਘਿਆ ਤਾਂ ਮੰਗਲ ਰਾਮ ਗੋਸਲਾਂ ਤੋਂ, ਮੀਹਾਂ ਸਿੰਘ ਰਹਿਪੇ ਤੋਂ, ਮੂਸਾਪੁਰ ਭਰੋ ਮਜਾਰੇ ਤੇ ਝਿੰਗੜਾਂ ਦੀ ਸੰਗਤ ਲੱਕੜ ਲੈ ਕੇ ਤੇ ਬਾਕੀ ਕੰਮ ਕਰਨ ਵਾਲੇ ਸੇਵਾਦਾਰ ਆਪ ਪਹੁੰਚ ਗਏ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਇਸ ਪਵਿੱਤਰ ਸਥਾਨ ਨੂੰ ਆਪਣਾ ਬੰਗਲਾ ਕਹਿ ਕੇ ਪੁਕਾਰਿਆ ਕਰਦੇ ਸਨ ਤੇ ਆਖਿਆ ਕਰਦੇ ਸਨ, ਇਹ ਹਮਾਰਾ ਬੰਗਲਾ ਸਾਹਿਬ ਹੈ। ਪਿੰਡ ਸੁੱਜੋਂ ਦੀਆਂ ਸੰਗਤਾਂ ਅੱਜ ਵੀ ਹਜ਼ੂਰ ਦੀ ਯਾਦ ਵਿੱਚ ਸਾਲਾਨਾ ਜੋੜ ਮੇਲੇ ਪੂਰਨ ਸ਼ਰਧਾ ਤੇ ਸਤਿਕਾਰ ਦੇ ਨਾਲ ਜੁੜ ਕੇ ਏਕਤਾ ਇਤਫਾਕ ਦੇ ਨਾਲ ਮਨਾਉਂਦੀਆਂ ਨੇ। ਰਾਜਾ ਬਲੀ ਕਰ ਭਲੀ।